ਪਟਿਆਲਾ ਵਿਖੇ ਹੋਏ ਕਰਨਲ ਬਾਠ ਮਾਮਲੇ ਦੇ ਉੱਪਰ ਇੱਕ ਅਹਿਮ ਮੀਟਿੰਗ ਜ਼ਿਲ੍ਹਾ ਮਲੇਰਕੋਟਲਾ ਵਿਖੇ ਸਾਬਕਾ ਸੈਨਿਕਾਂ ਦੀ ਹੋਈ, ਜਿਸ ਵਿੱਚ ਪੰਜਾਬ ਅਤੇ ਭਾਰਤ ਦੇ ਪ੍ਰਧਾਨ ਬ੍ਰਿਗੇਡੀਅਰ ਇੰਦਰ ਮੋਹਨ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਪੱਤਰਕਾਰਾਂ ਨਾਲ ਗੱਲ ਕਰਦੇ ਕਿਹਾ ਕਿ ਚਾਹੇ ਕੁਝ ਵੀ ਹੋ ਜਾਵੇ, ਅਸੀਂ ਪਿੱਛੇ ਨਹੀਂ ਹਟਾਂਗੇ ਅਤੇ ਕਰਨਲ ਬਾਠ ਨੂੰ ਇਨਸਾਫ ਦਿਵਾ ਕੇ ਹਟਾਂਗੇ। ਇਸ ਤੋਂ ਉਪਰੰਤ ਬ੍ਰਿਗੇਡੀਅਰ ਇੰਦਰ ਮੋਹਨ ਸਿੰਘ ਨੇ ਜ਼ਿਲ੍ਹਾ ਮਲੇਰਕੋਟਲਾ ਦੇ ਸਾਬਕਾ ਸੈਨਿਕਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਉਹਨਾਂ ਨਾਲ ਵਾਅਦਾ ਕੀਤਾ ਕਿ ਉਹਨਾਂ ਦੀ ਹਰ ਸਮੱਸਿਆ ਨੂੰ ਛੇਤੀ ਹੀ ਹੱਲ ਕੀਤਾ ਜਾਵੇਗਾ। ਸੋ ਇਸ ਸਮੇਂ ਮਲੇਰਕੋਟਲਾ ਦੇ ਸਾਬਕਾ ਸੈਨਿਕ ਪਹੁੰਚੇ ਅਤੇ ਉਹਨਾਂ ਨੇ ਆਪਣੀਆਂ ਸਮੱਸਿਆਵਾਂ ਆਪਣੇ ਪ੍ਰਧਾਨ ਨੂੰ ਸੁਣਾਈਆਂ। ਜਾਣੋ ਪੱਤਰਕਾਰਾਂ ਨਾਲ ਗੱਲ ਕਰਦਿਆਂ ਬ੍ਰਿਗੇਡੀਅਰ ਇੰਦਰ ਮੋਹਨ ਸਿੰਘ ਨੇ ਕੀ ਕਿਹਾ।
ਇਹ ਆਪਣੇ ਵਾਸਤੇ ਨਹੀਂ ਹੈ, ਇਹ ਸਾਰਿਆਂ ਵਾਸਤੇ। ਹੁਣ ਆਪਾਂ ਉਹਨਾਂ ਦਾ ਕੀ ਮਤਲਬ? ਤੇ ਸਾਡੀ ਜਿਹੜੀ ਸੰਸਥਾ ਵਾ ਇੰਡੀਅਨ ਐਕਸ ਸਰਵਿਸਿਜ਼ ਲੀਗ, ਇਹ ਸਭ ਤੋਂ ਪੁਰਾਣੀ ਸੰਸਥਾ ਉੱਨੀ ਸੌ ਚੌਂਹਠ 'ਚ ਬਣੀ ਆ ਔਰ ਪਹਿਲਾ ਚੀਫ ਜਿਹੜਾ ਸੀ ਜਨਰਲ ਕਰਿਆਪਾ ਇੰਡੀਆ ਦਾ ਔਰ ਚੌਥਾ ਚੀਫ ਜਨਰਲ ਥਮਈਆ ਨੇ ਰਲ ਕੇ ਬਣਾਈ ਸੀ। ਹੈੱਡਕੁਆਟਰ ਦਿੱਲੀ ਆ, ਤਕਰੀਬਨ ਸਾਰੀਆਂ ਸਟੇਟਾਂ 'ਚ ਯੂਨਿਟਾਂ ਹੈਗੀਆਂ ਨੇ ਤੇ ਮੈਂ ਦਿੱਲੀ ਪ੍ਰਧਾਨ ਵੀ ਆ I S L ਦਾ ਤੇ ਦੋ ਕੁ ਸਾਲ ਹੋ ਗਏ ਨੇ। ਤੇ ਸਭ ਤੋਂ ਪੁਰਾਣੀ ਦੇ ਇਲਾਵਾ ਪਾਰਲੀਮੈਂਟ ਦੇ ਐਕਟ ਰਾਹੀਂ ਉੱਨੀ ਸੌ ਬਿਆਸੀ 'ਚ ਇਸ ਨੂੰ I S L ਨੂੰ ਏਪੈਕਸ ਆਰਗੇਨਾਈਜੇਸ਼ਨ, ਯਾਨੀ ਕਿ ਸਭ ਤੋਂ ਉੱਪਰਲੀ ਆਰਗੇਨਾਈਜੇਸ਼ਨ ਦਾ ਰੁਤਬਾ ਵੀ ਦਿੱਤਾ ਗਿਆ। ਉਸ ਤੋਂ ਬਾਅਦ ਦੋ ਹੋਰ ਸੰਸਥਾ ਸੀਗੀਆਂ, ਏਅਰ ਫੋਰਸ ਐਸੋਸੀਏਸ਼ਨ ਔਰ ਵਾਰ ਡਿਸੇਬਲਡ, ਦਿਵਾਵੇ ਕਹਿੰਦੇ ਆ ਉਹਨੂੰ, ਡਿਸੇਬਲਡ ਵਾਰ ਵੈਟਰਨਸ, ਉਹ ਦੋ ਨੂੰ ਮਾਨਤਾ ਸੀਗੀ। ਹੁਣ ਇਸ ਸਰਕਾਰ ਨੇ ਦੋ ਹੋਰ ਸੰਸਥਾ ਨੂੰ ਦੇਤੀ ਹੈ ਮਾਨਤਾ। ਤੋ ਅਸੀਂ ਉਹ ਪੰਜ ਮਾਨਤਾ ਪ੍ਰਾਪਤ ਜਿਹੜੀਆਂ ਸੰਸਥਾ ਨੇ ਉਹਨਾਂ ਚੋਂ ਅਸੀਂ ਸਭ ਤੋਂ ਪੁਰਾਣੇ ਆ ਔਰ ਸਾਡੇ ਜਿਹੜੇ ਫਾਊਂਡਰ ਸੀ ਉਹਨਾਂ ਵਰਗਾ ਕੋਈ ਫਾਊਂਡਰ ਯਾਨੀ ਉਹਦਾ ਜਿਹੜਾ ਕੋਈ ਮੋਢੀ ਸੀ ਕੋਈ ਹੈ ਵੀ ਨਹੀਂ ਹੋਰ।
ਸਰ, ਇੱਜ਼ਤ ਮਾਨ ਨਾਲ ਦੇਖਿਆ ਜਾਂਦਾ ਐਕਸ ਸਰਵਿਸਮੈਨ ਨੂੰ, ਉਹਦੇ ਪਰਿਵਾਰ ਨੂੰ, ਬੜਾ ਸਨਮਾਨਜਨਕ ਪਰਿਵਾਰ ਹੁੰਦਾ ਆ ਸ- ਸਾਬਕਾ ਸੈਨਿਕਾਂ ਦਾ। ਪਰ ਜੇ ਇਹ ਘਟਨਾ ਦੀ ਗੱਲ ਕਰੀਏ ਜੋ ਪਟਿਆਲਾ ਦੇ ਵਿੱਚ ਵਾਪਰੀ ਆ, ਤਾਂ ਕਿਵੇਂ ਲ- ਅੱਜ ਮੀਟਿੰਗ ਦੇ ਵਿੱਚ ਵਿਚਾਰ ਵਟਾਂਦਰਾ ਕੀਤੀ ਗਈ, ਨਿੰਦਾ ਕਰਦੇ ਹੋ ਜੀ?
ਬਿਲਕੁਲ, ਅਸੀਂ ਕੱਲ੍ਹ ਬ੍ਰਿਗੇਡੀਅਰ ਗਰੇਵਾਲ ਸਾਹਿਬ ਵੀ ਮੇਰੇ ਨਾਲ ਸੀ, ਅਨੋਖ ਸਾਹਿਬ ਵੀ ਸੀ ਉੱਥੇ, ਹੋਰ ਵੀ ਸ਼ਾਇਦ ਕੋਈ ਹੋਵੇ ਮੈਨੂੰ ਯਾਦ ਨਹੀਂ। ਉੱਥੇ ਘੱਟੋ ਘੱਟ ਅੰਦਾਜ਼ਾ ਮੇਰਾ ਵੀ ਦੋ ਕੁ ਹਜ਼ਾਰ ਦੇ ਪੰਦਰਾਂ ਸੌ ਦੋ ਹਜ਼ਾਰ ਦੇ ਕਰੀਬ ਸਾਬਕਾ ਫੌਜੀ ਸੀਗੇ ਤੇ ਇਸ ਲਈ ਸੀ ਕਿਉਂਕਿ ਅਸੀਂ ਉਸ ਕਰਨਲ ਸਾਹਿਬ ਨਾਲ ਤੇ ਉਹਦੇ ਪਰਿਵਾਰ ਨਾਲ ਖੜ੍ਹੇ ਹਾਂ। ਔਰ ਮੈਂ ਥੋੜ੍ਹੇ ਜਿਹਾ ਸਖਤ ਲਫ਼ਜ਼ ਵਰਤ ਲੈਂਦਾ।
ਹੂੰ ਹੂੰ
ਮੈਂ ਲੋਕਾਂ ਨੂੰ ਕਹਿੰਦਾ, ਸਾਡੀ ਕਿਸਮਤ ਹੀ ਇਹੀ ਸੀ, ਇਹੋ ਜਿਹੇ ਮੁਲਕ 'ਚ ਜਨਮ ਤਾਂ ਲੈ ਲਿਆ, ਉਹ ਤੋਂ ਬਾਅਦ ਸਾਡੀਆਂ ਸਰਕਾਰਾਂ, ਸਾਡੀ ਐਡਮਿਨਿਸਟ੍ਰੇਸ਼ਨ, ਇਹ ਅਸੀਂ ਤਾਂ ਨਹੀਂ ਬਣਾਇਆ ਇਹ ਜਿਹੜਾ
ਹੂੰ
ਗੌਰਮੈਂਟ, ਇਹ ਸਰਕਾਰ ਨੇ ਬਣਾਇਆ ਤੇ ਸਾਡੀ ਕਿਸਮਤ ਮਾੜੀ ਆ, ਅਸੀਂ ਇਹਨਾਂ ਦੇ ਹੇਠਾਂ ਰਹਿ ਰਹੇ ਹਾਂ, ਸਾਡੇ ਕੋਲ ਚੋਇਸ ਵੀ ਹੈ ਨਹੀਂ ਕੋਈ।
ਸਿਸਟਮ। ਹੂੰ
ਅਤੇ ਬਹੁਤ ਗਲਤ ਹੋਇਆ। ਅਤੇ ਹੁਣ ਤੁਹਾਨੂੰ ਪਤਾ ਸਰਕਾਰ ਕਮੇਟੀਆਂ ਬਣਾਊ, ਉਹਦੇ ਬਾਅਦ ਫਿਰ ਉਹਦੇ ਕੀ ਫੈਸਲੇ ਲੈਂਦੀ ਆ। ਬਾਕੀ ਪਟਿਆਲੇ ਬ੍ਰਿਗੇਡੀਅਰ ਗਰੇਵਾਲ ਸਾਹਿਬ ਨੇ, ਇਹਨਾਂ ਤੋਂ ਇਹਨਾਂ ਨੂੰ ਜ਼ਿਆਦਾ ਨੌਲੇਜ ਆ।
ਘਟਨਾ ਦੀ ਜੇ ਆਪਾਂ ਗੱਲ ਕਰੀਏ, ਚਲੋ ਉਹ ਘਟਨਾ ਰਹਿਣ ਦਿਓ, ਕਿ ਹਮੇਸ਼ਾ ਸਾਬਕਾ ਸੈਨਿਕਾਂ ਨੂੰ ਸਨਮਾਨ ਮਿਲਦਾ ਰਿਹਾ? ਕਿਉਂਕਿ ਲਗਾਤਾਰ ਜੇ ਆਪਾਂ ਗੱਲ ਕਰੀਏ, ਸਾਬਕਾ ਸੈਨਿਕ ਇਨਸਾਫ ਲੈਣ ਦੇ ਆਪਣੇ ਤਗਮੇ, ਮੈਡਲ ਜਿਹੜੇ ਨੇ, ਉਹ ਪੁਲਿਸ ਥਾਣਿਆਂ ਤੱਕ ਵੀ ਲੈ ਕੇ ਚੱਕਦੇ ਨਜ਼ਰ ਆਏ ਨੇ ਵੀ ਆਹ ਦੇਖੋ, ਸਾਨੂੰ ਇੱਜ਼ਤ ਮਾਣ ਔਨ ਡਿਊਟੀ ਮਿਲਿਆ ਹੋਇਆ ਜੇ ਅਸੀਂ ਦੇਸ਼ ਦੀ ਰਾਖੀ ਕਰਨ ਲਈ ਐਡੀ ਐਡੀਆਂ ਲੜਾਈਆਂ ਲੜੀਆਂ ਨੇ, ਪਰ ਬਾਅਦ ਦੇ ਵਿੱਚ ਆ ਕੇ ਨਿਰਾਸ਼ਾ ਦਾ ਹੱਥ ਲੱਗਦੀ ਹੈ ਜੀ।
ਦੇਖੋ, ਹਿੰਦੁਸਤਾਨ ਦੀ ਆਰਮੀ, ਆਰਮਡ ਫੋਰਸਿਸ ਦੁਨੀਆ ਦੀਆਂ ਤਕਰੀਬਨ ਸਭ ਤੋਂ ਵੱਡੀਆਂ ਸੰਸਥਾਵਾਂ 'ਚ ਆ, ਔਰ ਇਸ ਮਾਮਲੇ 'ਚ ਅਸੀਂ ਬਹੁਤ ਥੱਲੇ ਹਾਂ, ਬਹੁਤ ਥੱਲੇ ਆ।
ਹੂੰ
ਸਿਰਫ ਇਹਦੇ 'ਚ ਨਹੀਂ ਇੱਜ਼ਤ ਮਾਨ। ਹੁਣ ਹਿੰਦੁਸਤਾਨ ਇੱਕ ਇਹੋ ਜਿਹਾ ਮੁਲਕ ਆ, ਉੱਨੀ ਸੌ ਬਾਹਠ ਦੇ ਜਿਹੜੇ ਸ਼ਹੀਦ ਹੋਏ ਆ ਉਹਨਾਂ ਦੀ ਕੋਈ ਕਦਰ ਨਹੀਂ ਕਰਦਾ, ਨਾ ਉਹਦਾ ਕੋਈ ਇਹੋ ਜਿਹਾ ਦਿਨ ਆ ਜਿਹਦੇ ਦੇ ਬੇਸ ਦੇ ਉੱਪਰ ਵੀ ਅੱਜ ਉੱਨੀ ਸੌ ਬਾਹਠ ਦੀ ਅਸੀਂ ਯਾਦਗਾਰ ਮਨਾ ਰਹੇ ਹਾਂ, ਉੱਨੀ ਸੌ ਪੈਂਹਠ ਦੀ ਨਹੀਂ ਮਨਾਉਂਦੇ।
ਹੂੰ
ਆਹ ਸ਼੍ਰੀਲੰਕਾ ਦੀ ਹੁਣ ਮੈਂ ਜਾ ਰਿਹਾ ਦਿੱਲੀ ਕੱਲ੍ਹ ਨੂੰ, ਅਸੀਂ ਰਲ ਕੇ ਕਰ ਰਹੇ ਹਾਂ। ਸਰਕਾਰ ਵੱਲੋਂ ਕੋਈ ਮਾਨਤਾ ਨਹੀਂ ਦਿੱਤਾ ਵੀ ਇਹ ਦਿਵਸ ਮਨਾਇਆ ਜਾਵੇ। ਸਰਕਾਰ ਕਾਰਗਿਲ ਨੂੰ ਦੱਬ ਕੇ ਮਨਾਉਂਦੀ ਆ ਔਰ ਉੱਨੀ ਸੌ ਇਕਹੱਤਰ ਨੂੰ
ਜੀ ਸ਼ੁਕਰ।
ਇਗਨੋਰ ਨਹੀਂ ਕਰ ਸਕਦੀ ਕਿਉਂਕਿ ਉਹ ਸਭ ਤੋਂ ਵੱਡੀ ਵਿਕਟਰੀ ਆ। ਬਾਕੀ ਐਕਸ ਸਰਵਿਸਮੈਨ ਨਾਲ ਪੇ ਪੇ ਕਮਿਸ਼ਨ 'ਚ ਜਿਹੜੀਆਂ ਸਾਡੀਆਂ ਖਾਮੀਆਂ ਨੇ ਉਹ ਕੋਈ ਹੱਲ ਨਹੀਂ ਕਰ ਰਿਹਾ। ਬਥੇਰਾ ਜ਼ੋਰ ਲਾ ਲਿਆ, ਪ੍ਰੋਟੈਸਟ ਵੀ ਕਰ ਲਏ, ਕੁਛ ਹੱਲ ਕੀਤਾ ਵਾ, ਉਹ ਹੱਲ ਨੇ ਹੋਰ ਪ੍ਰੋਬਲਮਾਂ ਨਾਲ ਖੜ੍ਹੀਆਂ ਕਰਤੀਆਂ।
ਜੀ ਬਿਲਕੁਲ।
ਜਿਹੜਾ ਹੱਲ ਕੀਤਾ ਉਹਨਾਂ ਨੇ ਪ੍ਰੋਬਲਮਾਂ ਨਵੀਆਂ ਖੜ੍ਹੀਆਂ ਕਰਤੀਆਂ ਓ ਆਰ ਓ ਪੀ ਨੇ।
ਜੀ ਬਿਲਕੁਲ। ਕਿਵੇਂ ਦੇਖਦੇ ਹੋ ਸਰ, ਇੱਕ ਸਾਬਕਾ ਸੈਨਿਕਾਂ ਨੂੰ ਆਮ ਬੰਦਾ ਤਾਂ ਔਨ ਡਿਊਟੀ ਵੀ ਸਲਾਮ ਕਰਦਾ ਅਤੇ ਬਾਅਦ ਦੇ ਵਿੱਚ ਵੀ ਆਮ ਬੰਦਾ ਸਲਾਮ ਕਰਦਾ, ਲੱਗਦਾ ਕਿ ਇੱਜ਼ਤ ਕਦਰ ਜਾਂ ਆਪਾਂ ਕਹਿ ਸਕਦੇ ਸ਼ਾਨੋ ਸ਼ੌਕਤ ਬਾਅਦ ਦੇ ਵਿੱਚ ਬਰਕਰਾਰ ਹੋਣੀ ਚਾਹੀਦੀ ਆ?
ਇਹ ਜਿਹੜਾ ਕੇਸ ਹੋਇਆ ਹੈ, ਮੈਂ ਸਟਰੋਂਗ ਵਰਡਸ ਇਸਤੇਮਾਲ ਕਰੂੰਗਾ ਕਿਉਂਕਿ ਮੈਨੂੰ ਕੋਈ ਇਹਦੇ 'ਚ ਸ਼ੱਕ ਨਹੀਂ ਹੈਗਾ।
ਹੂੰ
ਉਹ ਇਹ ਹੈ ਕਿ ਜੋ ਇਹਨਾਂ ਨੇ ਕਾਰਵਾਈ ਕੀਤੀ ਹੈ, ਉਹ ਗੁੰਡਾਗਰਦੀ ਤੇ ਝੂਠ ਬੋਲ ਕੇ ਸਾਰੀਆਂ ਆਪਣੀਆਂ ਇਹਨਾਂ ਨੇ ਕਾਰਵਾਈ ਕੀਤੀ ਹੈ।
ਹੂੰ
ਤੁਸੀਂ ਸ਼ੁਰੂ ਤੋਂ ਲੈ ਲਓ, ਜਦ ਇਹਨਾਂ ਨੇ ਕਿਹਾ ਕਿ ਕਰਨਲ ਸਾਹਿਬ ਤੇ ਉਹਦਾ ਬੇਟਾ ਦਾਰੂ ਪੀ ਰਹੇ ਸੀਗੇ, ਐਮ ਐਲ ਆਰ ਰਜਿੰਦਰਾ ਹਸਪੀਟਲ 'ਚ ਹੋਈ ਤੇ ਇਹ ਨਲੀਫਾਈ ਹੋ ਗਈ। ਤਾਂ ਆਹ ਜਿਹੜਾ ਐਡਾ ਵੱਡਾ ਇਹਨਾਂ ਨੇ ਝੂਠ ਬੋਲਿਆ ਕਿ ਪਹਿਲਾਂ ਦਾਰੂ ਪੀ ਰਹੇ ਸੀ, ਦੂਜੀ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਮੁੰਡੇ ਨੇ ਕੁੱਟਿਆ ਤੇ ਉਹਦੇ ਬਾਅਦ ਅਸੀਂ ਕੁੱਟਿਆ। ਇਹ ਵੀਡੀਓ ਬੜੀ ਕਲੀਅਰਲੀ ਸਾਡੇ ਕੋਲ ਪਈ ਸੀਗੀ, ਜਿਹੜੀ ਦਿਖਾਈ ਗਈ ਹੈ ਸਭ ਨੂੰ ਕਿ ਇਹੋ ਜਿਹਾ ਕੁਝ ਨਹੀਂ ਹੋਇਆ ਸੀਗਾ ਤੇ ਉਹਨਾਂ ਨੇ ਕਰਨਲ ਸਾਹਿਬ ਨੂੰ ਆ ਕੇ ਮੁੱਕੀ ਮਾਰ ਕੇ ਉਹਨਾਂ ਨੂੰ ਕੁੱਟਿਆ ਸੀਗਾ। ਇਹ ਜਿਹੜੀ ਚੀਜ਼ ਹੈ, ਇਹ ਸਾਨੂੰ ਐਕਸੈਪਟਡ ਨਹੀਂ ਹੈ। ਫੌਜ ਨੇ ਇਕੱਠੇ ਹੋ ਕੇ ਸਾਰਿਆਂ ਨੇ ਇਹਦੇ ਅਗੇਂਸਟ ਐਕਸ਼ਨ ਲਿੱਤਾ। ਡੀਸੀ ਤੇ ਐਸਐਸਪੀ ਨੂੰ ਉੱਥੇ ਬੁਲਾਇਆ ਗਿਆ, ਉਹਨਾਂ ਨੂੰ ਹੁਕਮ ਦਿੱਤਾ ਗਿਆ ਕਿ ਤੁਸੀਂ ਐਫ ਆਈ ਆਰ ਲੌਜ ਕਰੋਗੇ ਤੇ ਜਿਹੜੇ ਬਾਰੇ ਬਾਰਾਂ ਬੰਦੇ ਹੈਗੇ ਨੇ, ਉਹਨਾਂ ਨੂੰ ਤੁਸੀਂ ਸਸਪੈਂਡ ਕਰਾਓਗੇ। ਸੋ ਇਹ ਫੌਜ ਦਾ ਸਟਰੋਂਗ ਹੈ ਸੀਗਾ। ਹੁਣ ਕੱਲ੍ਹ ਦੇ ਬਾਰੇ ਮੈਂ ਦੱਸਣਾ ਚਾਹੁੰਦਾ ਤੁਹਾਨੂੰ। ਕੱਲ੍ਹ ਜਿਹੜੀ ਸਾਡੀ ਮੋਰਚਾ ਜਾਂ ਰੈਲੀ ਹੋਈ ਸੀ ਪਟਿਆਲੇ ਸੈਕਟਰੀਏਟ ਦੇ ਸਾਹਮਣੇ, ਸਭ ਤੋਂ ਵੱਡੀ ਗੱਲ ਇਹ ਸੀ ਕਿ ਪੰਜਾਬ 'ਚ ਸਾਡੇ ਸਾਬਕਾ ਫੌਜੀਆਂ ਦੀ ਬਹੁਤ ਜਥੇਬੰਦੀਆਂ ਨੇ, ਲੇਕਿਨ ਜੋ ਅਸੀਂ ਕੱਲ੍ਹ ਏਕਤਾ ਦੇਖੀ, ਯੂਨਿਟੀ ਦੇਖੀ, ਉਹ ਇਹ ਦੱਸਦੀ ਹੈ ਕਿ ਹਰ ਫੌਜੀ ਇਹੋ ਜਿਹੇ ਖੂਨ 'ਚ ਬੰਦਾ ਹੈਗਾ ਕਿ ਉਹ ਉਬਲਦਾ ਪਿਆ ਕਿ ਇਹ ਇੱਕ ਕਰਨਲ ਨੂੰ ਕੁੱਟਤਾ ਆ ਕੇ, ਤੇ ਨਾ ਉਹਦੀ ਕੋਈ ਗਲਤੀ ਸੀਗੀ। ਅਗਰ ਇੱਕ ਕਰਨਲ ਨੂੰ ਕੁੱਟ ਕੁੱਟ ਸਕਦਾ ਤੇ ਨਾਰਮਲ ਜਿਹੜਾ ਆਪਣਾ ਸਿਟੀਜ਼ਨ ਹੈਗਾ, ਉਹਦੀ ਵਿਚਾਰੇ ਦੀ ਕੀ ਹਾਲਤ ਹੋਊਗੀ? ਕੱਲ੍ਹ ਜਦ ਅਸੀਂ ਉੱਥੇ ਸੀਗੇ, ਕਈਆਂ ਨੇ ਆਪਣੇ ਆਪਣੇ ਕਿੱਸੇ ਸੁਣਾਏ ਕਿ ਜੀ ਇਹ ਤਾਂ ਤੁਹਾਨੂੰ ਅੱਜ ਦੀ ਗੱਲ ਕਰ ਰਹੇ ਹੋ, ਸਾਨੂੰ ਅਸੀਂ ਪੁਰਾਣੇ ਸ- ਕਿੱਸੇ ਦੱਸਦੇ ਚਾ- ਦੱਸਣਾ ਚਾਹੁੰਦੇ ਹਾਂ। ਤੇ ਉਹਨਾਂ ਨੇ ਓਪਨਲੀ ਸਾਰਾ ਕੁਝ ਦੱਸਿਆ ਕਿ ਕਿੰਨੀ ਦਹਿਸ਼ਤ ਬਣਾਈ ਹੋਈ ਮਚਾਈ ਹੋਈ ਹੈ ਇਹਨਾਂ ਨੇ। ਤੇ ਜਿਵੇਂ ਆਈਐਮ ਸਾਹਿਬ ਨੇ ਕਿਹਾ ਹੈ ਕਿ ਸਾਡੇ ਤਾਂ ਕੋਈ ਹੈ ਹੀ ਨਹੀਂ, ਕਿਹੜਾ ਲਾਅ ਐਂਡ ਆਰਡਰ ਹੈ ਤੁਸੀਂ ਦੱਸੋ? ਹਜੇ ਤੱਕ ਕਿਸੇ ਨੇ ਗਵਰਨਮੈਂਟ ਕੋਈ ਕਿਸੇ ਨੇ ਇਹਦੇ ਅਗੇਂਸਟ ਬੋਲਿਆ? ਕੋਈ ਨਹੀਂ ਬੋਲਿਆ।
ਜੇ ਆਪਾਂ ਗੱਲ ਕਰੀਏ ਜੀ, ਇੱਕ ਕਰਨਲ ਦਾ ਮਾਮਲਾ ਸੀ ਤਾਂ ਇਹ ਇਹ ਜਿਹੜਾ ਹੈਗਾ ਜਾਂ ਉਹਨਾਂ ਦੀ ਪ- ਪਤਨੀ ਬੜੀ ਹਿੰਮਤ ਵਾਲੀ, ਜਿਹੜੀ ਇੱਥੇ ਤੱਕ ਸਭ ਕੁਝ ਲੈ ਆਈ। ਇੱਕ ਆਮ ਫੌਜੀ, ਜਿਹੜਾ ਇੱਕ ਆਮ ਫੌਜ ਦੇ ਵਿੱਚ ਜਵਾਨ ਹੁੰਦਾ, ਉਹਦੇ ਨਾਲ ਜਦੋਂ ਮਾੜਾ ਵਤੀਰਾ ਹੁੰਦਾ ਤਾਂ ਬਥੇਰੇ ਇਨਸਾਫ ਲੈਣ ਲਈ ਉਹ ਗੇੜੇ ਕੱਟਦਾ ਆ। ਲੱਗਦਾ ਕਿ ਇਹ ਸਰਕਾਰ ਨੂੰ ਘੱਟੋ ਘੱਟ ਇੱਜ਼ਤ ਮਾਣ ਦੇਣੀ ਚਾਹੀਦੀ ਹੈ।
ਪੱਕਾ ਦੇਣੀ ਚਾਹੀਦੀ ਹੈ। ਅਸੀਂ ਕਿਹਦੇ ਲਈ ਕਰ ਰਹੇ ਹਾਂ ਜੀ? ਅਸੀਂ ਸਾਰਿਆਂ ਲਈ ਕਰ ਰਹੇ, ਦੇਸ਼ ਲਈ ਕਰ ਰਹੇ ਹਾਂ। ਅਸੀਂ ਜਿਹੜੇ ਐਲਸੀ ਤੇ ਬੈਠੇ ਹਾਂ, ਐਲਏਸੀ ਤੇ ਬੈਠੇ ਹਾਂ, ਆਈਬੀ ਤੇ ਬੈਠੇ ਹਾਂ, ਉਹ ਕਿਹਦੇ ਲਈ ਬੈਠੇ ਹਾਂ? ਆਪਣੇ ਲਈ ਤਾਂ ਨਹੀਂ ਬੈਠੇ ਨਾ, ਦੇਸ਼ ਲਈ ਬੈਠੇ ਹਾਂ। ਤਾਂ ਅਗਰ ਤੁਸੀਂ ਸਾਨੂੰ ਇੱਜ਼ਤ ਨਹੀਂ ਦਿਓਗੇ ਤੇ ਫਿਰ ਆਪਣੇ ਅੱਗੇ ਜਿਹੜੇ ਬੱਚੇ ਨੇ, ਉਹ ਫੌਜ 'ਚ ਨਹੀਂ ਆਉਣਗੇ।
ਅਗਰ ਉਹ ਇਹੀ ਦੇਖਦੇ ਕਿ ਸਾਡੀ ਤਾਂ ਇੱਜ਼ਤ ਕੋਈ ਨਹੀਂ ਹੈ, ਤਾਂ ਫਿਰ ਫਿਰ ਕਿਉਂ, ਕੀ ਫਾਇਦਾ ਹੋਇਆ ਸਾਰਾ? ਇਹ ਗਵਰਨਮੈਂਟ ਨੂੰ ਸਿੱਖਣਾ ਚਾਹੀਦਾ ਹੈ ਕਿ ਆਹ ਜਿਹੜੀ ਗਲਤੀ ਹੋਈ ਹੈ, ਇਹ ਫਿਰ ਕਦੇ ਨਹੀਂ ਦੁਹਰਾਈ ਜਾਏਗੀ। ਇਹਦੇ ਲਈ ਡਿਸਕਸ਼ਨ ਹੋਣੀਆਂ ਚਾਹੀਦੀਆਂ ਹੈਗੀਆਂ। ਆਈਐਮ ਸਾਹਿਬ ਨਾਲ ਮੇਰੀ ਹੁਣੀ ਗੱਲ ਹੋ ਰਹੀ ਸੀ ਕਿ ਸੀਨੀਅਰ ਅਫਸਰ ਜਿਹੜੇ ਸਰਵਿੰਗ ਹੈਗੇ ਤੇ ਜਿਹੜੇ ਰਿਟਾਇਰਡ ਹੈਗੇ ਨੇ, ਉਹ ਸਾਰੇ ਇਕੱਠੇ ਹੋ ਕੇ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਮਿਨਿਸਟਰ ਸਾਹਿਬ ਨੇ, ਉਹ ਵੀ ਸਾਡੇ ਨਾਲ ਸਾਡੇ ਨਾਲ ਗੱਲ ਕਰਨਾ ਚਾਹੁੰਦੇ ਨੇ, ਲੇਕਿਨ ਉਹ ਇਹਦੇ ਬਾਰੇ ਨਹੀਂ ਗੱਲ ਕਰਨਗੇ। ਉਹ ਅੱਗੇ ਜੋ ਕਰਨਾ ਤੁਸੀਂ ਕਰੋ, ਪਹਿਲਾ ਜਿਹੜਾ ਹੈਗਾ ਇਹ ਵਾਲਾ, ਉਹਦਾ ਤੁਸੀਂ ਨਤੀਜਾ ਦੇਣਾ ਹੈ। ਜੋ ਸਾਡੀ ਮੰਗ ਹੈ, ਦੋ ਮੰਗਾਂ ਨੇ ਇੰਪੋਰਟੈਂਟ, ਸੀਬੀਆਈ ਇਨਕੁਆਇਰੀ, ਦੂਜੀ ਬਾਰਾਂ ਦੇ ਬਾਰਾਂ ਡਿਸਮਿਸ ਕੀਤੇ ਜਾਣਗੇ ਤੇ ਐਸਐਸਪੀ ਨਾਨਕ ਸਿੰਘ ਨੂੰ, ਉਹਨਾਂ ਨੂੰ ਵੀ ਉਹਨਾਂ ਦੇ ਡਿਸਪਲਿਨਰੀ ਐਕਸ਼ਨ ਲੈਣਾ ਪਊਗਾ।
ਕੀ ਮਜਬੂਰੀ ਮੰਨਦੇ ਹੋ ਪੁਲਿਸ ਦੀ? ਕਾਬਿਲ ਅਫਸਰ ਨੇ, ਕਿਉਂਕਿ ਐਨਕਾਊਂਟਰ ਕਰਕੇ ਇੱਕ ਆਰੋਪੀ ਨੂੰ ਉਹ ਮਾਰ ਮੁਕਾਇਆ ਅ, ਜਾਂ ਸਰਕਾਰ ਨੇ ਇਨਾਮ ਦਿੱਤਾ, ਆਖਿਰ ਕੀ ਮਜਬੂਰੀ ਪੁਲਿਸ ਦੇ ਵੱਡੇ ਅਧਿਕਾਰੀਆਂ ਦੀ ਮੰਨਦੇ ਹੋ?
ਇਹ ਤਾਂ ਹੁਣ ਉਹਨਾਂ ਤੋਂ ਪੁੱਛਣਾ ਪਊ। ਅਫਸੋਸ ਤਾਂ ਇਹੀ ਹੈ ਕਿ ਉਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਗਵਰਨਮੈਂਟ ਨੇ ਉਦੋਂ ਅਨਾਉਂਸ ਕੀਤਾ ਸੀ ਕਿ ਦਸ ਲੱਖ ਅਸੀਂ ਦਿੱਤਾ ਕਿਉਂਕਿ ਬੜਾ ਸੋਹਣਾ ਐਨਕਾਊਂਟਰ ਕੀਤਾ ਉਹਨਾਂ ਨੇ, ਉਹ ਉਹਨਾਂ ਦੇ ਦਿਮਾਗ ਚੜ੍ਹ ਗਿਆ, ਫਤੂਰ ਚੜ੍ਹ ਗਿਆ ਤੁਹਾਡੇ ਕਿ ਤੁਸੀਂ ਜਿਹੜਾ ਆਇਆ ਬੰਦਾ ਉਹਨੂੰ ਤੁਸੀਂ ਲਪੇਟ ਲਿਆ ਵਿਦਆਊਟ ਕੁਐਸਚਨਿੰਗ। ਉਹ ਤੁਹਾਨੂੰ ਆਇਡੈਂਟੀਟੀ ਕਾਰਡ ਦਿਖਾ ਰਿਹਾ, ਤੁਸੀਂ ਉਹਦਾ ਆਇਡੈਂਟੀਟੀ ਕਾਰਡ ਤੇ ਮੋਬਾਈਲ ਲੈ ਗਏ ਹੋ। ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਉਹਦੇ ਬਾਰੇ। ਕਰਨਲ ਸਾਹਿਬ ਦਿੱਲੀ 'ਚ ਰਾਅ ਸੈਕਟਰੀਏਟ ਦੇ ਵਿੱਚ ਪੋਸਟਡ ਨੇ। ਹੁਣ ਅਗਰ ਤੁਸੀਂ ਉਹਨਾਂ ਦਾ ਮੋਬਾਈਲ ਲੈ ਲਿਆ, ਸੈੱਲ ਲੈ ਲਿਆ, ਉਹਦੇ ਵਿੱਚ ਬੜੀ ਕੌਨਫੀਡੈਂਸ਼ੀਅਲ ਇਨਫੋਰਮੇਸ਼ਨ ਹੈਗੀ।
ਕਾਨਫਰੰਸ
ਹੁਣ ਦੋ ਦਿਨ ਤੁਸੀਂ ਰੱਖਿਆ ਹੈ, ਉਹ ਸਾਰਾ ਕੁਝ ਤੁਸੀਂ ਉਹਦੇ ਚੋਂ ਕੱਢ ਲਿਆ। ਇਹਦਾ ਮਤਲਬ ਕਿ ਇੰਟੈਲੀਜੈਂਸ ਵੈਦਰ ਉਹ ਆਪਣਾ ਹੈ ਪ੍ਰੈਸ਼ਰ ਜਾਂ ਬਾਹਰ ਆ ਕਿਸੇ ਆ ਗਿਆ, ਇਹ ਵੀ ਦੌਰ ਇਹਦੇ ਤੇ ਬਹੁਤ ਇੰਪੋਰਟੈਂਟ ਹੈਗਾ।
ਜੇ ਆਪਾਂ ਗੱਲ ਕਰੀਏ ਜੀ, ਜਿਵੇਂ ਅ, ਇਹ ਸਭ ਘਟਨਾ ਹੋਈ ਹੈ, ਦੇਖੋ ਦੇਸ਼ ਦਾ ਕਾਨੂੰਨ ਪੁਲਿਸ ਲਾਗੂ ਕਰਦੀ ਆ, ਪਰ ਜਦ ਆਰਮੀ ਆ, ਜਦ ਐਡੇ ਐਡੇ ਅ, ਅਫਸਰ ਨੇ, ਉਹਨਾਂ ਲਈ ਜਿੱਦਾਂ ਤੁਸੀਂ ਕਹਿ ਰਹੇ ਕਿ ਫੋਨ ਆਪਣੇ ਪਾਸ ਰੱਖ ਲਿਆ, ਉਹਨਾਂ ਦੇ ਇੰਨੇ ਜ਼ਿਆਦਾ ਕੀ ਕਹਿ ਸਕਦੇ ਗੁਪਤ ਚੀਜ਼ਾਂ ਸਨ ਜਾਂ ਵਸਤੂਆਂ ਸਨ ਜਾਂ ਫੋਟੋਆਂ ਤਸਵੀਰਾਂ ਸਨ ਜਿਹੜੀਆਂ ਕਿ ਪਬਲਿਕ ਨਹੀਂ ਕੀ ਕੀਤੀਆਂ ਜਾਂਦੀਆਂ। ਅਜਿਹਾ ਕੋਈ ਫੌਜ ਲਈ ਵੀ ਕਾਨੂੰਨ ਨਹੀਂ ਜਿਹੜਾ ਇਸ ਚੀਜ਼ ਨੂੰ ਲੈ ਕੇ ਅ, ਉਹ ਕਰ ਸਕਣ ਆਪਣਾ?
ਨਹੀਂ, ਫੌਜ ਕਰ ਸਕਦੇ ਹੈ, ਪਰ ਦਾ ਪੁਆਇੰਟ is ਕਿ ਉਹ ਤਾਂ ਲੈ ਗਏ ਨਾ ਦੋ ਦਿਨ ਲਈ। ਹੁਣ ਜਾਂ ਤਾਂ ਇਹੀ ਹੋਈ ਹੈ ਕਿ ਅਸੀਂ ਵੀ ਕੱਢ ਕੇ ਡਾਂਗ ਤੇ ਅਸੀਂ ਪੈ ਜਾਈਏ, ਲੇਕਿਨ ਆਪਣੀ ਫੌਜ ਡਿਸਪਲਿਨ ਫੋਰਸ ਹੈ। ਅਗਰ ਡਿਸਪਲਿਨ ਫੋਰਸ ਨਾ ਹੁੰਦੀ, ਮੈਂ ਤੁਹਾਨੂੰ ਅੱਜ ਦੱਸ ਦਿੰਨਾ ਕਿ ਉਹ ਬਾਰਾਂ ਦੇ ਬਾਰਾਂ ਚੱਕ ਕੇ ਕਿਤੇ ਹੋਰ ਲੈ ਜਾਂਦੇ। ਇਹ ਫਰਕ ਹੈ ਜਿਹੜਾ ਉਹਨਾਂ ਨੇ ਕੀਤਾ ਤੇ ਜਿਹੜਾ ਅਸੀਂ ਕੀਤਾ। ਅਗਰ ਉਹ ਯੂਨੀਫਾਰਮ 'ਚ ਹੁੰਦੇ ਤਾਂ ਵੀ ਅਸੀਂ ਮੰਨ ਲੈਂਦੇ, ਠੀਕ, ਲੇਕਿਨ ਉਹ ਸਿਵਲੀਅਨ ਹੈਗੇ, ਆਪਣੀ ਡਰੈਸ ਪਾਈ ਸੀਗੀ ਉੱਤੇ ਉਹਨਾਂ ਨੇ, ਪੁਲਿਸ ਦੀਆਂ ਗੱਡੀਆਂ ਹੈਗੀਆਂ, ਸਾਨੂੰ ਕੀ ਪਤਾ ਕੌਣ ਹੈ ਉਹਦੇ 'ਚ।
ਇਹ ਹੈਗੀ ਗੱਲ ਫੌਜ ਦੀ ਫਰਕ ਤੇ ਪੁਲਿਸ ਦੀ ਫਰਕ।
ਅੱਗੇ ਨੂੰ ਭਵਿੱਖ ਦੇ ਵਿੱਚ ਅਜਿਹਾ ਨਾ ਹੋਵੇ ਅ, ਜਨਾਬ, ਇਹਦੇ ਲਈ ਕੋਈ ਸੋਚ ਵਿਚਾਰ ਕੀਤੀ ਅੱਜ?
ਹਾਂ, ਉਹੀ ਮੈਂ ਹੁਣੀ ਤੁਹਾਨੂੰ ਕਹਿ ਰਿਹਾ ਸੀ ਜੀ ਕਿ ਇਹਦੀਆਂ ਹੁਣ ਐਸਓਪੀ ਬਣਾਉਣਗੇ ਕਿ ਅੱਗੇ ਤੋਂ ਇਹੋ ਜਿਹੇ ਕੁਝ ਨਹੀਂ ਹੋਣਾ ਚਾਹੀਦਾ। ਮੈਂ ਤਾਂ ਕਹਿੰਦਾ ਇਹ ਅ, ਸ- ਫੌਜ ਲਈ ਕਿਉਂ, ਕਿਸੇ ਵੀ ਆਪਣਾ ਜਿਹੜਾ ਸਿਟੀਜ਼ਨ ਹੈ, ਸਾਰਿਆਂ ਦੇ ਲਈ ਹੋਣਾ ਚਾਹੀਦਾ ਹੈ। ਤੁਸੀਂ ਕਿਵੇਂ ਅਲਾਉ ਕਰ ਸਕਦੇ ਹੋ ਇਹੋ ਜਿਹੀ ਚੀਜ਼? ਇਹ ਤਾਂ ਗੁੰਡਾਗਰਦੀ ਹੈ ਸਾਰੀ, ਦਹਿਸ਼ਤ ਹੈਗੀ। ਉਹ ਕੱਲ ਇੱਕ ਲੇਡੀ ਨੇ ਉੱਥੇ, ਤੁਸੀਂ ਮੈਂ ਕੀ ਨਾਂ ਸੀ ਉਹਦਾ?
ਪੂਨਮ ਪੂਨਮ ਅ, ਸਵਾਮੀ।
ਪੂਨਮ ਸਵਾਮੀ ਹੈਗਾ। ਤੁਸੀਂ ਉਹਦਾ ਉਹਨਾਂ ਦਾ ਵੀਡੀਓ ਸੁਣਿਓ। ਉਹਨਾਂ ਨੂੰ ਉਹਨਾਂ ਦੇ ਮਦਰ ਤੇ ਫਾਦਰ ਤੇ ਗ੍ਰੈਂਡਫਾਦਰ ਨੂੰ, ਉਹ ਕੁੜੀ ਹੈ ਬੇਟੀ, ਉਹ ਪੰਦਰਾਂ ਸਾਲ ਸੋਲਾਂ ਸਾਲ ਦੀ ਕੁੜੀ ਸੀ, ਕਹਿੰਦੀ ਮੇਰੇ ਸਾਹਮਣੇ ਮੇਰੇ ਪਿਓ ਨੂੰ ਤੇ ਮੇਰੇ ਗ੍ਰੈਂਡਫਾਦਰ ਨੂੰ ਇਹਨਾਂ ਨੇ ਮਾਰਿਆ, ਮਾਰ ਕੇ ਉਹ- ਉਹ ਆਪਣਾ ਰਾਈਫਲ ਦੀਆਂ ਬੱਟਸ ਦੇ ਨਾਲ ਉਹਨਾਂ ਦੇ ਦੰਦ ਤੋੜ ਤੋੜ ਕੇ, ਕਹਿੰਦੀ ਮੇਰੇ ਸਾਹਮਣੇ ਮਾਰਿਆ ਦੋਨਾਂ ਨੂੰ। ਅੱਜ ਕਹਿੰਦੀ ਮੈਂ ਦਸ ਸਾਲ ਹੋ ਗਏ ਉਹ ਕੇਸ ਲੜੀ ਜਾ ਰਹੀ ਹਾਂ, ਐਂਡ ਐਸਐਸਪੀ ਨਾਨਕ ਸਿੰਘ ਉਹਦੇ ਵਿੱਚ ਹੈਗਾ ਸੀਗਾ ਉਹ। ਤੁਸੀਂ ਇਹ ਵੀਡੀਓ ਸੁਣਿਓ, ਅਕ- ਰੋਣਾ ਆ ਜਾਂਦਾ ਹੈ। ਉਹ ਫੌਜੀ ਨਹੀਂ ਹੈ, ਉਹ ਸਿਵਲੀਅਨ ਹੈ ਵਿਚਾਰੀ। ਉਹਦੇ ਪਿੱਛੇ ਕੌਣ ਹੈ? ਅਗਰ ਉਹ ਨਹੀਂ ਆਪਣੀ ਜ਼ਿ- ਉਹ ਕਹਿੰਦੀ ਕਹਿੰਦੀ ਜੀ ਮੈਂ ਤਾਂ ਕੋਰਟ ਜਾ ਜਾ ਕੇ ਦਸ ਸਾਲ ਥੱਕ ਗਈ ਹਾਂ ਮੈਂ। ਉਹ ਟੀਚਰ ਹੈਗੀ ਉਹ।
ਆਖਰੀ ਸਵਾਲ, ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਕਿ ਇਨਸਾਫ ਮਿਲ ਜੂਗਾ ਕਰਨਲ ਦੇ ਪਰਿਵਾਰ ਨੂੰ?
ਮਿਲੂਗਾ, ਲੈ ਕੇ ਛੱਡਾਂਗੇ ਜੀ। ਇਹ ਉਹ ਨਹੀਂ ਛੱਡਣਾ ਅਸੀਂ ਇਹ। ਅੱਗੇ ਤੁਸੀਂ ਐਸਓਪੀ ਬਣਾਓ, ਜੋ ਮਰਜ਼ੀ ਬਣਾਓ, ਜੀ ਆਇਆਂ ਨੂੰ, ਲੇਕਿਨ ਇਹਦਾ ਸਾਨੂੰ ਰਿਜ਼ਲਟ ਚਾਹੀਦਾ ਹੈ ਤਾਂ ਗੱਲ ਬਣਨੀ ਹੈ। ਅਗਰ ਇਹ ਮੈਸੇਜ ਆਪਾਂ ਸਾਰਿਆਂ ਨੂੰ ਨਹੀਂ ਦਵਾਂਗੇ ਹੁਣ, ਤਾਂ ਫੇਰ ਤਾਂ ਇਉਂ ਹੈ ਮਹਾਰਾਜ ਕਿ ਕੱਲ ਤਾਂ ਜਿਹੜਾ ਤੁਰਦਾ ਕਿੱਥੇ ਵੀ ਆਇਆ ਤੇ ਤੁਸੀਂ ਪੰਗੇ ਲਿੱਤੇ, ਉਹਨਾਂ ਨੇ ਭੰਨ ਕੇ ਤੁਹਾਨੂੰ ਸੌਟ ਆਊਟ ਕਰ
ਉਹ ਤਾਂ ਮਾਫੀ ਮੰਗੀ ਜਾਂਦੇ ਨੇ, ਉਹਨਾਂ ਦੀ ਵਾਈਫ ਤੋਂ ਵੀ ਮਾਫੀ।
ਉਹ ਮਾਫੀ ਮੰਗ ਕੇ ਤੇ ਉਹੀ ਵਾਲੀ ਗੱਲ ਹੈ, ਮੈਂ ਤੁਹਾਨੂੰ ਥੱਪੜ ਮਾਰਾਂਗੇ ਤੁਸੀਂ ਉਹਦੇ ਬਾਅਦ ਮੈਂ ਸੌਰੀ ਕਹਿੰਦਾ, ਇਹ ਕੋਈ ਗੱਲ? ਇਹ ਤਾਂ ਐਕਸੈਪਟ ਨਹੀਂ ਹੋਣਾ ਚਾਹੀਦਾ ਜੀ। ਨਹੀਂ, ਇਹ ਨਹੀਂ, ਇਹ ਕੇਸ 'ਚ ਕੋਈ ਭਾਈਬੰਦੀ ਨਹੀਂ।
ਜੀ ਬਿਲਕੁਲ ਜੀ, ਭਵਿੱਖ ਦੇ ਵਿੱਚ ਸਾਬਕਾ ਸੈਨਿਕ।